Guru Randhawa ਨਹੀਂ ਹੈ ਪੰਜਾਬ ਦਾ ਪੁੱਤਰ, ਇੱਕ ਵਾਰ ਫਿਰ ਸਾਬਿਤ ਹੋਇਆ। ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਮਚਿਆ ਭਾਰੀ ਹੰਗਾਮਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਤੇ ਸਭ ਤੋਂ ਤੇਜ਼ ਚੈਨਲ ਸੋਸ਼ਲ ਮੀਡੀਆ ਅਪਡੇਟ ਉੱਤੇ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਐਸੀ ਖਬਰ ਜਿਸ ਨੇ ਪੂਰੇ ਪੰਜਾਬ ਦੇ ਸੋਸ਼ਲ ਮੀਡੀਆ ਤੇ ਧਮਾਲ ਮਚਾ ਦਿੱਤਾ ਹੈ। ਦੋਸਤੋ, ਗੱਲ ਛੋਟੀ ਨਹੀਂ, ਸੋਸ਼ਲ ਮੀਡੀਆ ਤੇ ਫਿਰ ਖੜੀ ਹੋਈ ਹੈ ਵੱਡੀ ਡਿਬੇਟ। ਕਈ ਦਿਨ ਤੋਂ ਫੈਨਸ ਵਿੱਚ ਇੱਕੋ ਹੀ ਗੱਲ ਚੱਲ ਰਹੀ ਏ, Guru Randhawa ਭਾਵੇਂ ਪੰਜਾਬੀ ਏ, ਪਰ ਕੀ ਉਹ ਸੱਚਮੁੱਚ ਪੰਜਾਬ ਦਾ ਪੁੱਤਰ ਵਾਂਗ ਖੜਦਾ ਏ? ਅਤੇ ਹੁਣ ਆ ਗਿਆ ਏ ਇੱਕ ਨਵਾਂ ਕਾਂਡ ਜਿਸ ਨੇ ਇਹ ਸਵਾਲ ਫਿਰ ਤੋਂ ਜਗਾ ਦਿੱਤਾ ਏ। ਕੀ ਹੋਇਆ, ਆਜੋ ਜਾਣੋ। ਇੱਕ ਵੱਡੇ ਇਵੈਂਟ ਤੇ Guru Randhawa ਨੇ ਆਪਣੇ ਨਵੇਂ ਇੰਟਰਨੈਸ਼ਨਲ ਪ੍ਰੋਜੈਕਟ ਦੀ ਐਲਾਨਗੀ ਕੀਤੀ। ਗੱਲ ਤਾਂ ਵਧੀਆ ਸੀ, ਪਰ ਜਿਵੇਂ ਹੀ ਲੋਕਾਂ ਨੇ ਇਹ ਨੋਟਿਸ ਕੀਤਾ ਕਿ ਪੂਰੇ ਪ੍ਰੋਜੈਕਟ 'ਚ ਪੰਜਾਬ ਜਾਂ ਪੰਜਾਬੀ ਕਲਾਕਾਰ ਦਾ ਕਿਤੇ ਵੀ ਜ਼ਿਕਰ ਨਹੀਂ, ਕਮੈਂਟ ਸੈਕਸ਼ਨ ਭੜਕ ਗਿਆ। ਫੈਨਸ ਦੇ ਕਹਿਣ ਮੁਤਾਬਿਕ ਜੋ ਆਰਟਿਸਟ ਪੰਜਾਬ ਤੋਂ ਚੜ੍ਹ ਕੇ ਦੁਨੀਆ ਤੱਕ ਗਿਆ, ਉਹ ਅੱਜ ਆਪਣੇ ਰੂਟਸ ਹੀ ਭੁੱਲ ਰਿਹਾ ਏ। ਪੰਜਾਬ ਦਾ ਪੁੱਤਰ ਤਾਂ ਉਹ ਹੁੰਦਾ ਜੋ ਹਰ ਮੌਕੇ ਤੇ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰੇ। ਸੋਸ਼ਲ ਮੀਡੀਆ ਤੇ ਲੋਕਾਂ ਨੇ ਜੋ ਗੁੱਸਾ ਕੱਢਿਆ, ਉਹ ਦੇਖਣ ਯੋਗ ਸੀ। ਇੰਸਟਾਗ੍ਰਾਮ, ਫੇਸਬੁੱਕ ਅਤੇ ਟਵਿੱਟਰ ਤੇ ਇਹ ਇੱਕੋ ਹੀ ਹੈਸ਼ਟੈਗ ਟ੍ਰੈਂਡ ਕਰ ਰਿਹਾ ਹੈ, ਨੋਟ ਪੰਜਾਬ ਦਾ ਪੁੱਤਰ। ਕਮੈਂਟ ਸੈਕਸ਼ਨ 'ਚ ਕੁਝ ਰਿਐਕਸ਼ਨ, ਸਾਡਾ ਪੰਜਾਬੀ ਸਵੈਗ ਕਿੱਥੇ ਗਿਆ? ਪੈਸੇ ਤੇ ਗਲੋਬਲ ਫੇਮ ਲਈ ਪੰਜਾਬ ਨੂੰ ਭੁੱਲ ਜਾਣਾ ਠੀਕ ਨਹੀਂ। ਗੁਰੂ, ਤੂੰ ਤਾਂ ਘੱਟੋ ਘੱਟ ਪੰਜਾਬ ਦਾ ਨਾਮ ਤਾਂ ਲੈ ਲੈਂਦਾ, ਇਹੋ ਜਿਹੇ ਲੋਕਾਂ ਨੇ ਕਮੈਂਟ ਕੀਤੇ। ਪਰ ਦੋਸਤੋ, ਦਿਲਚਸਪ ਗੱਲ ਇਹ ਹੈ ਕਿ ਕੁਝ ਲੋਕ ਇਸ ਦਾ ਉਲਟ ਵੀ ਕਹਿੰਦੇ ਹੋਏ ਨਜ਼ਰ ਆਏ। ਕਈ ਫੈਨਸ ਨੇ ਗੁਰੂ ਨੂੰ ਡਿਫੈਂਡ ਕਰਦੇ ਹੋਏ ਕਿਹਾ, ਸਹੀ ਹੈ, ਆਰਟਿਸਟ ਗਲੋਬਲ ਲੈਵਲ ਤੇ ਕੰਮ ਕਰੇ ਤਾਂ ਉਸਦੀ ਆਪਣੀ ਚੋਇਸ ਹੈ। ਗੁਰੂ ਨੇ ਹਰ ਇੰਟਰਵਿਊ ਵਿੱਚ ਕਿਹਾ ਹੈ ਕਿ ਉਹ ਪੰਜਾਬੀ ਹੋਣ ਤੇ ਮਾਣ ਕਰਦਾ ਹੈ। ਮਤਲਬ ਹੁਣ ਪੰਜਾਬੀ ਪਬਲਿਕ ਦੋ ਹਿੱਸਿਆਂ ਵਿੱਚ ਵੰਡ ਗਈ ਏ। ਇੱਕ ਕਹਿੰਦਾ ਹੈ ਪੰਜਾਬੀ ਨਾ ਕਹਿਣਾ ਗਲਤ ਤੇ ਦੂਜਾ ਕਹਿੰਦਾ ਹੈ ਗਲੋਬਲ ਹੋਣਾ ਕੋਈ ਗੁਨਾਹ ਨਹੀਂ। ਇੱਕ ਫੈਨ ਨੇ ਪੁਰਾਣੀ ਵੀਡੀਓ ਵੀ ਕੱਢ ਕੇ ਵਾਇਰਲ ਕਰ ਦਿੱਤੀ ਜਿਸ 'ਚ Guru Randhawa ਕਹਿ ਰਿਹਾ ਸੀ, "I am a global artist." ਇਸ ਇੱਕ ਕਲਿੱਪ ਨੇ ਪੰਜਾਬੀ ਇੰਡਸਟਰੀ ਵਿੱਚ ਅੱਗ ਲਗਾ ਦਿੱਤੀ। ਕਹਾਣੀ ਵਿੱਚ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, ਇਹ ਤਾਂ ਕਹਿ ਰਿਹਾ ਏ ਪੰਜਾਬ ਦਾ ਪੁੱਤਰ ਹੋ ਕੇ ਪੰਜਾਬ ਦਾ ਜ਼ਿਕਰ ਨਹੀਂ ਕਰਦਾ, ਤਾਂ ਕੀ ਵਾਕਈ Guru Randhawa ਨਹੀਂ ਹੈ ਪੰਜਾਬ ਦਾ ਪੁੱਤਰ? ਦੋਸਤੋ, ਸੱਚਾਈ ਇਹ ਹੈ ਕਿ ਗੁਰੂ ਰੂਹ ਤੋਂ ਵੀ ਪੰਜਾਬੀ ਏ, ਸਟਾਈਲ ਤੋਂ ਵੀ ਪੰਜਾਬੀ ਏ ਤੇ ਆਪਣੀ ਮਿਊਜ਼ਿਕ ਰੂਟਸ ਵਿੱਚ ਵੀ ਪੰਜਾਬੀ ਏ। ਪਰ ਜਦੋਂ ਵੀ ਕੋਈ ਐਸਾ ਕਦਮ ਜਾਂ ਬਿਆਨ ਆ ਜਾਂਦਾ ਹੈ ਜੋ ਲੋਕਾਂ ਦੇ ਦਿਲਾਂ ਨੂੰ ਨਾ ਛੂਏ, ਤਾਂ ਉਦੋਂ ਪੰਜਾਬੀ ਜਨਤਾ ਤੁਰੰਤ ਰਿਸ਼ਤਾ ਜੋੜਦੀ ਵੀ ਹੈ ਤੇ ਤੋੜਦੀ ਵੀ ਹੈ। ਇਸ ਲਈ ਇਹ ਡਿਬੇਟ ਹਾਲੇ ਚੱਲੇਗੀ ਤੇ ਸੋਸ਼ਲ ਮੀਡੀਆ ਤੇ ਇਹ ਮੁੱਦਾ ਹੋਰ ਵੀ ਵੱਡਾ ਹੋ ਸਕਦਾ ਹੈ। ਦੋਸਤੋ, ਤੁਸੀਂ ਦੱਸੋ ਕਿ Guru Randhawa ਨੇ ਸੱਚਮੁੱਚ ਪੰਜਾਬ ਨੂੰ ਇਗਨੋਰ ਕਰ ਦਿੱਤਾ ਹੈ ਜਾਂ ਫਿਰ ਸੋਸ਼ਲ ਮੀਡੀਆ ਦਾ ਵਧਾਇਆ ਹੋਇਆ ਹੰਗਾਮਾ ਹੈ? ਆਪਣਾ ਜਵਾਬ ਕਮੈਂਟ 'ਚ ਜ਼ਰੂਰ ਲਿਖੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਚੈਨਲ ਸੋਸ਼ਲ ਮੀਡੀਆ ਅਪਡੇਟ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜਿੱਥੇ ਹਰ ਖਬਰ ਮਿਲਦੀ ਹੈ ਸਭ ਤੋਂ ਤੇਜ਼ ਅਤੇ ਸਭ ਤੋਂ ਦਿਲਚਸਪ। ਧੰਨਵਾਦ।